ਨੇਗੇ ਜੀ। ਇਹ ਸਾਰੇ ਹਾਈਡ੍ਰੋਲਿਕ ਨੇ, ਜੈਕਾਂ ਦੇ ਉੱਤੇ ਬਣਾਏ ਹੋਏ ਨੇਗੇ ਤੇ ਇਹ ਅਪ ਡਾਊਨ ਹੁੰਦੇ ਨੇ ਟਾਇਰ ਆਪੇ।
ਅੱਛਾ ਅੱਛਾ, ਅਪ ਡਾਊਨ। ਤੇ ਮੋਸਟਲੀ ਕੀ ਹੁੰਦਾ ਸੀ, ਭਾਰ ਚਾਰ ਥਾਵਾਂ ਤੇ ਨਹੀਂ ਸੀ ਵੰਡਿਆ ਜਾਂਦਾ, ਭਾਰ ਅਸਲ 'ਚ ਦੋ ਥਾਵਾਂ ਤੇ ਵੰਡਿਆ ਜਾਂਦਾ ਸੀ। ਟਰੈਕਟਰ ਦਾ ਆਹ ਟਾਇਰ ਸੈਂਟਰ ਬਣ ਜਾਂਦਾ ਸੀ।
ਸੈਂਟਰ ਬਣ ਜਾਂਦਾ ਸੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਦੋਂ ਸੈਂਟਰ ਬਣ ਜਾਂਦਾ ਸੀ ਤਾਂ ਇਹਦੇ ਤੇ ਕੀ ਹੋ ਜਾਂਦਾ ਸੀ, ਐਵੇਂ ਇਹਦੇ ਤੇ ਭਾਰ ਆ ਜਾਂਦਾ ਸੀ ਮੂਹਰਲਾ ਵੀ, ਕਿਉਂਕਿ ਹਲਕਾ ਗਾਸਿਆ ਜਾਂਦਾ ਸੀ, ਮਗਰਲਾ ਵੀ ਹਲਕਾ ਗਾਸਿਆ ਹੁੰਦਾ ਸੀ ਤੇ ਇਹ ਖੁੱਭ ਜਾਂਦਾ ਸੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਖੁੱਭ ਜਾਂਦਾ ਸੀ ਬਿਲਕੁਲ ਜੀ।
ਹੁਣ ਕੀ ਆ ਕਿ ਇਹ ਥੱਲੇ ਹੋਊਗਾ, ਕੁਛ ਇਹ ਤੇ ਆ ਗਿਆ ਤੇ ਜਦੋਂ ਉਹ ਹਾਂ ਇੱਥੇ ਹੀ ਲਾਤਾ ਇਹਦੇ ਟੋਕਾ ਵੀ ਜਦੋਂ
ਹਾਂਜੀ ਹਾਂਜੀ। ਗੇੜ ਤਿੱਖੇ ਕਰਨ ਲਈ ਸਾਨ ਲੱਗੀ ਹੋਈ ਆ। ਹਾਂਜੀ ਹਾਂਜੀ, ਇੱਥੇ ਹੀ ਲਾਤਾ ਜੀ ਟੋਕਾ ਇਹਦੇ। ਇਹਦੇ ਵਿੱਚ ਕਟਰ ਤੋਂ ਬੈਕ ਸਾਈਡ ਦਾ ਜਿਹੜਾ ਪਾਰਟਸ ਨੇ, ਸਾਰਾ ਸਮਾਨ ਆ, ਉਹ ਫੋਰ ਰੋ ਵਾਲੀ ਲੱਗਿਆ ਹੋਇਆ।
ਮਤਲਬ ਜੇ ਕਹਿਣ ਤੋਂ ਭਾਵ ਮੈਂ ਆਹ ਲੈ ਲਈ ਆ, ਮੈਂ ਆਹ ਲੈਣੀ ਆ ਤੇ ਮੈਨੂੰ ਇੰਨਾ ਬਸ ਆਹ ਹੀ ਲਵਾਉਣਾ ਪਊਗਾ, ਹੋਰ ਸੱਜਣੋ ਗੱਲ ਇਉਂ ਆ ਵੀ ਉਦੋਂ ਬਹੁਤ ਖੁਸ਼ੀ ਹੁੰਦੀ ਆ ਨਾ ਜਦੋਂ ਪੰਜਾਬ ਦਾ ਨੌਜਵਾਨ ਉੱਠ ਕੇ ਪੰਜਾਬ ਦਾ ਪੈਸਾ ਪੰਜਾਬ 'ਚ ਰੱਖਦਾ ਆ।
ਹਾਂਜੀ ਹਾਂਜੀ ਆਹੀ ਲਵਾਉਣਾ ਪੈਣਾ ਜੀ, ਬਿਲਕੁਲ।
ਮਸ਼ੀਨਾਂ ਦੀ ਐਡਵਰਟਾਈਜ਼ਮੈਂਟ ਮੈਂ ਇਸ ਤਰ੍ਹਾਂ ਦੀਆਂ ਵੀ ਕਰਦਾ ਰਿਹਾ ਜਿਹੜੀਆਂ ਵਿਦੇਸ਼ ਦੀ ਕੰਪਨੀ ਦੀਆਂ ਮਸ਼ੀਨਾਂ ਹੁੰਦੀਆਂ ਸੀ, ਜਿਹਦੇ ਵਾਸਤੇ ਸਾਨੂੰ ਲੱਖਾਂ ਰੁਪਈਆ ਬਾਹਰ ਭੇਜਣਾ ਪੈਂਦਾ ਸੀ, ਫਿਰ ਸਾਡੇ ਕੋਲੇ ਆ ਕੇ ਸੰਦ ਪਹੁੰਚਦਾ ਸੀ। ਸਾਡੇ ਪੰਜਾਬ ਦਾ ਨੌਜਵਾਨ ਆ ਕੁਲਵੀਰ ਮਨੂਰ ਵਾਲੇ, ਮਾਲਕ ਦੀ ਕਿਰਪਾ ਨਾਲ ਬਹੁਤ ਵੱਡਾ ਨਾਂ ਹੈ ਇਹਨਾਂ ਦਾ। ਸੁਪਰ ਸੀਡਰ ਬਣਾਉਂਦੇ ਆ, ਖੇਤੀਬਾੜੀ ਦੇ ਇੰਪਲੀਮੈਂਟ ਬਣਾਉਂਦੇ ਆ ਬਾਈ ਹੋਣੀ, ਤੇ ਇਸ ਵਕਤ ਮਸ਼ੀਨ ਬਣਾਤੀ। ਤੇ ਗੱਲ ਇੱਕ ਹੋਰ ਆ ਨਾ ਕਿ ਬਣਾਈ ਨਹੀਂ ਕੱਲੀ, ਅੱਗੇ ਲੰਘਾਤੀ ਗੱਲ। ਬਹੁਤ ਸਾਰੀਆਂ ਜਿਹੜੀਆਂ ਕਮੀਆਂ ਸੀ ਉਹਨੂੰ ਕੱਢ ਕੇ ਅੱਗੇ ਲੈ ਗਿਆ ਗੱਭਰੂ। ਜਿਵੇਂ ਆਮ ਤੌਰ ਤੇ 90 ਹਾਰਸ ਪਾਵਰ ਦਾ ਸਾਨੂੰ ਮਸ਼ੀਨ ਚਲਾਉਣ ਲਈ ਟਰੈਕਟਰ ਵੀ ਵਿਦੇਸ਼ ਤੋਂ ਮੰਗਾਉਣਾ ਪੈਂਦਾ ਹੁੰਦਾ ਸੀ, ਸਾਡਾ ਇੱਧਰਲਾ ਟਰੈਕਟਰ ਨਹੀਂ ਸੀ ਚਲਾਉਂਦਾ ਹੁੰਦਾ। ਤਾਂ ਇੱਥੇ ਮੇਰੇ ਨਾਲ ਦੋ ਸਵਰਾਜ ਟਰੈਕਟਰ ਖੜੇ ਤੇ ਦੋਨਾਂ ਦੇ ਮਗਰ ਪਾਈਆਂ ਹੋਈਆਂ। ਆਪਾਂ ਸਾਰੀ ਗੱਲਬਾਤ ਕੁਲਵੀਰ ਨਾਲ ਕਰਦੇ ਹਾਂ। ਬਾਈ ਮੁਬਾਰਕਾਂ ਸੱਜਣਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਤੁਹਾਨੂੰ ਵੀ ਜੀ।
ਪਹਿਲਾਂ ਤਾਂ ਮੈਨੂੰ ਉਹ ਦੱਸੋ, ਇੱਕ ਆਪਾਂ ਗੱਲ ਪਹਿਲਾਂ ਕਰਦੇ ਸੀ ਉਹ ਮੈਂ ਭੁੱਲ ਨਾ ਜਾਵਾਂ, ਹਾਈਡ੍ਰੋਲਿਕ ਸਿਸਟਮ ਦਾ ਕੀ ਕੀਤਾ ਇਹਦੇ ਦਾ?
ਇਹਦੇ ਵਿੱਚ ਬਾਈ ਜੀ ਆਪਾਂ ਜਿਹੜਾ ਹਾਈਡ੍ਰੋਲਿਕ ਸਿਸਟਮ ਆ ਇਹਦੇ ਵਿੱਚ, ਇਹਨੂੰ ਆਪਾਂ ਮਸ਼ੀਨ ਦਾ ਆਪਣਾ ਹੀ ਦੇਤਾ, ਟਰੈਕਟਰ ਤੋਂ ਉੱਪਰੋਂ ਕੋਈ ਸਪਲਾਈ ਨਹੀਂ ਹੈਗੀ ਹਾਈਡ੍ਰੋਲਿਕ ਦੀ, ਤਾਂ ਕਿ ਟਰੈਕਟਰ ਨਾਲ ਮਸ਼ੀਨ ਦਾ ਕੋਈ ਤੇਲ ਰਲੇ ਵਗੈਰਾ ਨਾ।
ਹਾਂ ਹੂੰ ਅੱਛਾ
ਇਹਦਾ ਜਿਵੇਂ ਰੂਟਾਵੀਟਰ ਪਾ ਲਿਆ ਆਪਾਂ ਨੇ, ਕੱਢ ਲਈ ਮਸ਼ੀਨ ਪਾ ਲਈ, ਉਵੇਂ ਉਹ ਸਿਸਟਮ ਆ ਗਈ ਇਹਦਾ।
ਹਾਂ ਅੱਛਾ ਅੱਛਾ, ਇਹਦਾ ਮਸ਼ੀਨ, ਇਹਦਾ ਡਿਸਟ੍ਰੀਬਿਊਟਰ ਅਲੱਗ ਹੈ, ਇਹਦਾ ਤੇਲ ਅਲੱਗ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਟਰੈਕਟਰ ਨੇ ਸਿਰਫ ਇਹਦੀ ਪੀਟੀਓ ਘੁਮਾਉਣੀ ਆ, ਬਾਕੀ ਸਾਰਾ ਸਿਸਟਮ ਇਹਦਾ ਉਹ ਡਿਸਟ੍ਰੀਬਿਊਟਰ ਤੋਂ ਆਪ ਹੀ ਚੱਲਣਾ, ਪਰ ਟਰੈਕਟਰ ਦੇ ਤੇਲ ਨਾਲ ਇਹਦਾ ਕੋਈ ਤਾਲੁਕ ਨਹੀਂ।
ਆਪ ਹੀ ਚੱਲਣਾ ਜੀ, ਆਪ ਹੀ ਚੱਲਣਾ, ਕੋਈ ਤਾਲੁਕਾਤ ਨਹੀਂ, ਮਸ਼ੀਨ ਦਾ ਕੋਈ ਤਾਲੁਕਾਤ ਨਹੀਂ।
ਇਹਦਾ ਆਪਣਾ ਡਿਸਟ੍ਰੀਬਿਊਟਰ ਹੈ, ਇਹਦਾ ਆਪਣਾ ਤੇਲ ਹੈ, ਆਪਣਾ ਤੇਲ ਆ।
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਬਿਲਕੁਲ
ਇਹ ਸਭ ਤੋਂ ਵੱਡੀ ਗੱਲ ਆ ਵੀ ਉਹਦੇ ਨਾਲ ਕਈ ਵਾਰੀ ਨੁਕਸਾਨ ਇਹ ਹੋ ਜਾਂਦਾ ਵੀ ਉਧਰੋਂ ਤੇਲ ਘਟ ਗਿਆ ਜਾਂ ਇੱਧਰ ਵੱਧ ਗਿਆ ਜਾਂ ਹਾਂ ਪ੍ਰੈਸ਼ਰ ਅਪਸੈਟ ਹੁੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਦਾ ਕੋਈ ਪ੍ਰੈਸ਼ਰ ਅਪਸੈਟ ਹੋਣ ਦਾ ਚਾਂਸ ਹੈ ਨਹੀਂਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ
ਸਿਰਫ ਆਪਣੇ ਲੀਵਰ ਇੱਥੋਂ ਉੱਪਰ ਲੈ ਕੇ ਜਾਣੇ ਨੇ, ਇੱਕ ਨਟ 'ਚ ਟਾਈਟ ਕਰਨੇ ਆ, ਬਾਕੀ ਸਾਰਾ ਸਿਸਟਮ ਮਸ਼ੀਨ ਨਾਲ ਹੀ ਹੈ।
ਕੁਲਵੀਰ, ਆ ਤਾਂ ਚਲੋ ਆ ਇਹਦਾ ਆਪਦਾ ਹਾਈਡ੍ਰੋਲਿਕ ਸਿਸਟਮ ਹੋ ਗਿਆ, ਆ ਬੂਮ ਨੂੰ ਕੰਟਰੋਲ ਕਰਨ ਵਾਲਾ ਵੀ ਹਾਈਡ੍ਰੋਲਿਕ ਹੋ ਗਿਆ ਤੁਹਾਡਾ, ਉਹ ਚੀਜ਼ਾਂ ਹੋ ਗਈਆਂ।
ਠੀਕ ਹੈ ਜੀ।
ਪਰ ਇਹ ਇੱਕ ਛੋਟੇ ਟਰੈਕਟਰ ਤੇ ਕਿਵੇਂ ਚੱਲਦੀ ਆ? ਮਤਲਬ ਇਹਦੇ ਬੈਤ ਮੁਤਾਬਕ, ਵੈਸੇ ਉਦਾਂ ਟਰੈਕਟਰ ਛੋਟਾ ਨਹੀਂਗਾ, ਪਰ ਇਹਦੇ ਬੈਤ ਮੁਤਾਬਕ ਟਰੈਕਟਰ ਛੋਟੇ ਤੇ ਕਿਵੇਂ ਚੱਲਣ ਲੱਗ ਗਈ, ਇਹ ਕੀ ਕਾਰਨ ਬਣ ਗਿਆ?
ਹਾਂਜੀ ਹਾਂਜੀ ਬਿਲਕੁਲ। ਅਸੀਂ ਟੈਕਨੀਕਲੀ ਇਹਦੇ ਵਿੱਚ ਗੇਅਰਾਂ ਵਗੈਰਾ ਦੀ ਇਸ ਤਰ੍ਹਾਂ ਦੀ ਸੈਟਿੰਗ ਕਰਤੀ ਵੀ ਜਿੱਥੇ ਗੇਅਰ ਲੱਗਣੇ ਆ ਗੇਅਰ ਹੀ ਲੱਗਣੇ ਆ, ਜਿੱਥੇ ਬੈਲਟਾਂ ਪੈਣੀਆਂ ਇਹਨੂੰ ਬੈਲਟਾਂ ਹੀ ਪੈਣੀਆਂ। ਉਸ ਹਿਸਾਬ ਨਾਲ ਇਹਦੀ ਸੈਟਿੰਗ ਕਰਕੇ ਵੀ ਇਹਨੂੰ ਅਸੀਂ 80 ਹਾਰਸ ਪਾਵਰ, 85 ਹਾਰਸ ਪਾਵਰ ਤੱਕ ਲਿਆਏ। ਵੈਸੇ 90 ਤੇ ਹੀ ਜ਼ਿਆਦਾ ਆਪਾਂ ਕਹਿੰਦੇ ਆ ਵੀ 90 ਤੇ ਹੀ ਚੱਲਦੀ ਆ, ਤੇ ਹੁਣ ਅਸੀਂ ਇਹ 69 ਦੇ ਉੱਤੇ ਅਸੀਂ ਇਹਨੂੰ ਚਲਾ ਕੇ ਚੈੱਕ ਕਰਾਂਗੇ, ਤੁਹਾਨੂੰ ਫੀਲਡ ਦੇ ਵਿੱਚ ਵੀ ਇਹਦਾ ਟੈਸਟ ਦਵਾਂਗੇ ਵਾਕਿਆ।
ਹਾਂ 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 ਬਈ ਮਤਲਬ 69 ਇਹਨੂੰ ਹੱਸ ਕੇ ਖਿੱਚੂਗਾ
ਹੱਸ ਕੇ ਜੀ, ਹੱਸ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ,
ਵੀ 69 ਨੂੰ ਕੋਈ ਮੁੜਕਾ ਨਹੀਂ ਆਊਗਾ।
ਕੋਈ ਮੁੜਕਾ ਨਹੀਂ ਆਊ ਜੀ, ਜਮੀ ਪਰਵਾਹ ਨਹੀਂ ਕਰੂਗਾ ਜੀ।
ਪੱਕਾ ਟੈਸਟਿੰਗ ਹੋ ਗਈ ਆ?
ਹਾਂਜੀ ਹਾਂਜੀ ਬਿਲਕੁਲ ਹੋ ਗਈ ਜੀ,
ਟੈਸਟਿੰਗ ਹੋ ਗਈ ਆ। ਕਿਸਾਨ ਜਿਹੜਾ ਜਿਹਨੇ ਖਰੀਦੀ ਆ ਉਹ ਖੁਸ਼ ਹੈ?
ਪੂਰਾ ਹੀ ਖੁਸ਼ ਆ, ਪੂਰਾ ਖੁਸ਼ ਆ। ਆਪਾਂ ਗੱਲਬਾਤ ਕਰਾਵਾਂਗੇ ਉਹਦੀ ਤੁਹਾਡੇ ਨਾਲ।
ਮੈਨੂੰ ਇੱਕ ਗੱਲ ਦੱਸੋ ਵੀ ਇਹਦੇ ਜਿਹੜਾ ਮਤਲਬ ਹੁਣ ਜਿਹੜਾ ਆਹਾ ਇਹਦਾ ਪੁਰਜਾ ਪੁਰਜਾ ਇਹ ਆਪਣੀ ਫੈਕਟਰੀ 'ਚ ਹੀ ਬਣਦਾ?
ਸਾਰਾ ਟੋਟਲੀ ਕੱਲਾ ਕੱਲਾ ਸਮਾਨ ਸਾਰਾ ਜਿੰਨਾ ਵੀ ਹੈ ਗੇਅਰਾਂ ਤੋਂ ਲੈ ਕੇ ਕੱਲਾ ਕੱਲਾ ਪਾਰਟਸ ਇਹਦਾ ਆਪਣਾ ਫੈਕਟਰੀ ਦੇ ਵਿੱਚ ਹੀ ਤਿਆਰ ਹੈ ਜੀ।
ਵੀ ਮਤਲਬ ਐਵੇਂ ਤਾਂ ਨਹੀਂ ਕਿ ਵੀ ਕਿਸਾਨ ਜੇ ਇੱਕ ਵਾਰ ਖਰੀਦ ਲੈਂਦਾ ਤਾਂ ਉਹਨੂੰ ਪਾਰਟ ਪਾਰਟ ਲਈ ਤੁਰਿਆ ਫਿਰਨਾ ਪਊਗਾ?
ਨਹੀਂ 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 ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਸਪੇਅਰ ਪਾਰਟ ਪਹਿਲਾਂ ਜੀ।
ਹਾਂ ਨਹੀਂ, ਵੈਸੇ ਇੱਕ ਚੀਜ਼ ਮੈਨੂੰ ਤੁਹਾਡੀ ਕੰਪਨੀ ਬਾਰੇ ਇਹ ਪਤਾ ਕਿ ਕੰਪਨੀ ਉਹ ਆ ਜਿਹੜੀ ਖੜਦੀ ਆ ਸੁਪਰ ਸੀਡਰਾਂ ਦੇ ਵਿੱਚ, ਤੁਸੀਂ ਮਤਲਬ ਇੱਜ਼ਤ ਦਵਾਈ ਆ।
ਬਿਲਕੁਲ
ਤੇ ਇੱਕ ਆ ਜਿਹੜਾ ਆ ਟਾਇਰ ਲੱਗ ਗਿਆ, ਇਹਦਾ ਮਤਲਬ ਕੀ ਆ ਕਿ ਲੋਡ ਖਤਮ ਕਰਤਾ ਸੀ ਉਹਦੇ ਟਰੈਕਟਰ ਦੀ ਲਿਫਟ ਤੋਂ
ਓਕੇ ਜੀ। ਇਹਦੇ ਉੱਤੇ ਵੀ ਜੀ ਜਿਵੇਂ ਆਪਣਾ ਲਿਫਟ ਦਾ ਲੋਡ ਹੈਗਾ, ਉਹ ਬਹੁਤ ਹੀ ਮਤਲਬ ਕਿ ਵੀ ਇਹ ਅੱਧਾ ਵਜਨ ਲਿਫਟ ਦਾ ਇਹ ਚੱਕ ਲੈਂਦੇ ਨੇਗੇ ਜੀ।
ਜੀ? ਹੂੰ
ਇਹ ਸਾਰੇ ਹਾਈਡ੍ਰੋਲਿਕ ਨੇ, ਜੈਕਾਂ ਦੇ ਉੱਤੇ ਬਣਾਏ ਹੋਏ ਨੇਗੇ ਤੇ ਇਹ ਅਪ ਡਾਊਨ ਹੁੰਦੇ ਨੇ ਟਾਇਰ ਆਪੇ।
ਅੱਛਾ ਅੱਛਾ, ਅਪ ਡਾਊਨ ਜਿਵੇਂ ਜੇਸੀਬੀ ਤੇ।
ਹਾਂ, ਲੀਵਰਾਂ ਤੋਂ ਹੀ ਅਪ ਡਾਊਨ, ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਨੂੰ ਵੀ, ਇਹ ਅਪ ਡਾਊਨ ਲੀਵਰਾਂ ਤੋਂ ਹੀ ਹੋਣਾ ਇਹਨਾਂ ਨੇ।
ਅੱਛਾ, ਜਿੰਨਾ ਕੁ ਅਸੀਂ ਮੰਨ ਕੇ ਚੱਲੋ ਵੀ ਉੱਚਾ ਰੱਖਣਾ ਤੇ ਇਹਨੂੰ ਹੀ ਬੰਨ ਦੇਣਾ ਆਪਾਂ।
ਹਾਂਜੀ ਹਾਂਜੀ, ਇਹਨੂੰ ਹੀ ਬੰਨ ਦੇਣਾ, ਇਹਨੂੰ ਹੀ ਬੰਨ ਦੇਣਾ ਬਿਲਕੁਲ। ਜਿਵੇਂ ਕਿ ਕਈ ਟਰੈਕਟਰਾਂ ਦੀ ਲਿਫਟਾਂ ਘੱਟ ਕੰਮ ਕਰਦੀਆਂ ਨੇਗੀਆਂ, ਉਹਨੂੰ ਇਹਦੇ ਵਿੱਚ ਬਹੁਤ ਹੀ ਹੈਲਪ ਕਰਦੇ ਨੇ ਟਾਇਰ ਜੀ।
ਨਹੀਂ, ਲੈਫਟ ਜੇ ਜ਼ਿਆਦਾ ਵੀ ਕੰਮ ਕਰਦੀ ਹੈ ਤਾਂ ਅਸੀਂ ਬੋਕੀਆਂ ਤੇ ਜ਼ਰੂਰੀ ਤਾਂ ਨਹੀਂ ਵੀ ਉਹਨਾਂ ਨੂੰ ਬੋਕੀਆਂ ਦਾ ਬੁਰਾ ਹਾਲ ਕਰਨਾ, ਆਪਦਾ ਭਾਰ ਆਪ ਚੱਕੀ ਫਿਰੇ।
ਹਾਂਜੀ ਹਾਂਜੀ ਬਿਲਕੁਲ, ਕਿਸੇ ਮਰਜ਼ੀ ਟਰੈਕਟਰ ਤੇ ਯੂਜ਼ ਕਰੋ, ਆਪਾਂ ਇਸ ਲਈ ਲਾਏ ਨੇ ਜੀ ਇਹ। ਹਾਂਜੀ ਬਿਲਕੁਲ,
ਇਹਦੇ ਨਾਲ ਇੱਕ ਫਾਇਦਾ ਹੋਰ ਹੋਣਾ ਜਿਹੜਾ ਹਜੇ ਸ਼ਾਇਦ ਤੁਸੀਂ ਸੋਚਿਆ ਵੀ ਹੋਊਗਾ, ਇਹ ਗਿੱਲੇ 'ਚ ਵੱਢਣ ਵਾਸਤੇ ਬਹੁਤ ਫਾਇਦਾ ਹੋਣਾ, ਟਰੈਕਟਰ ਨੇ ਖੁੱਬਣਾ ਨਹੀਂ।
ਖੁਬਣਾ ਨਹੀਂ, ਖੁਬਣਾ ਨਹੀਂ, ਬਿਲਕੁਲ ਜੀ ਬਿਲਕੁਲ ਬਿਲਕੁਲ।
ਕਿੱਥੇ ਭਾਰ 6 ਥਾਵਾਂ ਤੇ ਵੰਡਿਆ ਗਿਆ, ਕਿੱਥੇ 4 ਥਾਵਾਂ ਤੇ ਵੰਡਿਆ ਗਿਆ।
6 ਥਾਵਾਂ ਤੇ ਵੰਡਿਆ ਜਾਣਾ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ,
ਤੇ ਮੋਸਟਲੀ ਕੀ ਹੁੰਦਾ ਸੀ, ਭਾਰ 4 ਥਾਵਾਂ ਤੇ ਨਹੀਂ ਸੀ ਵੰਡਿਆ ਜਾਂਦਾ, ਭਾਰ ਅਸਲ 'ਚ 2 ਥਾਵਾਂ ਤੇ ਵੰਡਿਆ ਜਾਂਦਾ ਸੀ। ਟਰੈਕਟਰ ਦਾ ਆਹ ਟਾਇਰ ਸੈਂਟਰ ਬਣ ਜਾਂਦਾ ਸੀ।
ਸੈਂਟਰ ਬਣ ਜਾਂਦਾ ਸੀ ਬਿਲਕੁਲ ਜੀ ਬਿਲਕੁਲ ਬਿਲਕੁਲ
ਜਦੋਂ ਸੈਂਟਰ ਬਣ ਜਾਂਦਾ ਸੀ ਤਾਂ ਇਹਦੇ ਤੇ ਕੀ ਹੋ ਜਾਂਦਾ ਸੀ, ਐਵੇਂ ਇਹਦੇ ਤੇ ਭਾਰ ਆ ਜਾਂਦਾ ਸੀ ਮੂਹਰਲਾ ਵੀ, ਕਿਉਂਕਿ ਹਲਕਾ ਗਾਸਿਆ ਜਾਂਦਾ ਸੀ, ਮਗਰਲਾ ਵੀ ਹਲਕਾ ਗਾਸਿਆ ਹੁੰਦਾ ਸੀ ਤੇ ਇਹ ਖੁੱਭ ਜਾਂਦਾ ਸੀ।
ਬਿਲਕੁਲ ਬਿਲਕੁਲ। ਹਾਂਜੀ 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 ਬਿਲਕੁਲ, ਖੁੱਭ ਜਾਂਦਾ ਸੀ ਬਿਲਕੁਲ ਜੀ।
ਹੁਣ ਕੀ ਆ ਕਿ ਇਹ ਥੱਲੇ ਹੋਊਗਾ, ਕੁਛ ਇਹ ਤੇ ਆ ਗਿਆ ਤੇ ਜਦੋਂ ਉਧਰੋਂ ਥੱਲੇ ਡਿੱਗ ਪਿਆ, ਕੁਛ ਉਹ ਤੇ ਆ ਗਿਆ, ਤੇ ਟਰੈਕਟਰ ਦਾ ਭਾਰ 6 ਥਾਵਾਂ ਤੇ ਵੰਡਿਆ ਗਿਆ 2 ਟਾਇਰਾਂ ਦੀ ਬਜਾਏ, ਮਤਲਬ ਟਰੈਕਟਰ ਖੁੱਭੂਗਾ ਨਹੀਂ।
ਹਾਂਜੀ ਹਾਂਜੀ, 6 ਥਾਵਾਂ ਤੇ ਵੰਡਿਆ ਜੀ। ਹਾਂਜੀ ਹਾਂਜੀ ਬਿਲਕੁਲ ਵੀਰ ਜੀ ਬਿਲਕੁਲ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹ ਟਾਇਰਾਂ ਦਾ ਬਹੁਤ ਵੱਡਾ ਜਿਹੜਾ ਸ਼ਾਇਦ ਕਿਸੇ ਨੇ ਨਹੀਂ ਸੋਚਿਆ ਸੀ ਫਾਇਦਾ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਆਪਾਂ ਦੋ ਰੋ ਤੇ ਆ ਜਾਈਏ।
ਹਾਂਜੀ ਹਾਂਜੀ, ਦੋ ਰੋ
ਹਾਂ, ਦੋ ਰੋਆਂ ਤੇ ਦੋ ਰੋ ਬਣ ਗਈ ਜਿਹੜੇ ਸਾਡੇ ਵਾਲਾ 855 ਟਰੈਕਟਰ ਹੀ ਆ, ਇਹ ਤੇ ਬਣ ਗਈ ਆ।
855 ਤੇ। ਹਾਂਜੀ ਹਾਂਜੀ ਹਾਂਜੀ,
ਤੇ ਇਹ ਦੋ ਰੋ ਵਾਲੀ ਇਹ ਤਾਂ ਖਿੱਚੂਗਾ ਹੀ ਫਿਰ, ਇਹ ਤਾਂ ਬੜਾ ਤਕੜਾ ਟਰੈਕਟਰ ਹੈ।
ਉਹ ਆਰਾਮ ਨਾਲ, ਮੈਂ ਕਹਿੰਦਾ ਜੀ ਦੱਬੀ ਫਿਰੂਗਾ ਜੀ।
ਤੇ ਇਹ ਇਹਦਾ ਤੇ ਰੇਟ ਦਾ ਆਪਸ ਵਿੱਚ ਕਿੰਨਾ ਕੁ ਫਰਕ ਆ?
ਰੇਟ ਦਾ ਇਹਦੇ ਵਿੱਚ ਅੰਤਰ ਤਾਂ ਥੋੜਾ ਹੀ ਆ ਵੀਰ ਜੀ, 2 ਲੱਖ ਰੁਪਏ ਦੀ ਅੰਤਰ ਆ।
ਹੂੰ ਹੂੰ
ਇਹਦੇ ਵਿੱਚ ਕਟਰ ਤੋਂ ਬੈਕ ਸਾਈਡ ਦਾ ਜਿਹੜਾ ਪਾਰਟਸ ਨੇ, ਸਾਰਾ ਸਮਾਨ ਆ, ਉਹ 4 ਰੋ ਵਾਲੀ ਲੱਗਿਆ ਹੋਇਆ।
ਮਤਲਬ ਜੇ ਕਹਿਣ ਤੋਂ ਭਾਵ ਮੈਂ ਆਹ ਲੈ ਲਈ ਆ, ਮੈਂ ਆਹ ਲੈਣੀ ਆ, ਤੇ ਮੈਨੂੰ ਇੰਨਾ ਬਸ ਆਹ ਹੀ ਲਵਾਉਣਾ ਪਊਗਾ ਹੋਰ।
ਹਾਂਜੀ ਹਾਂਜੀ, ਆਹੀ ਲਵਾਉਣਾ ਪੈਣਾ ਜੀ ਬਿਲਕੁਲ। ਇਹਦਾ ਕਟਰ ਹੀ ਚੇਂਜ ਕਰਨਾ। ਜੇ ਕੱਲ੍ਹ ਨੂੰ ਕਿਸਾਨ ਨੇ ਆਪਦਾ ਟਰੈਕਟਰ ਵੱਡਾ ਕਰ ਲਿਆ, ਮਸ਼ੀਨ ਉਹ ਕਹਿੰਦਾ ਮੈਂ 4 ਰੋ ਲੈਣੀ ਆ, ਤਾਂ ਉਹਨੂੰ ਆਪਦੀ ਪੁਰਾਣੀ ਮਸ਼ੀਨ ਅੱਧ ਮੁੱਲ 'ਚ ਸਿੱਟਣ ਦੀ ਲੋੜ ਨਹੀਂ ਹੈਗੀ, ਉਸੇ ਮਸ਼ੀਨ ਨੂੰ ਆਪਦੀ ਨੂੰ 4 ਰੋ ਕਰਵਾ ਸਕਦਾ।
ਹੂੰ ਹੂੰ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਆਪਾਂ ਇਹਨੂੰ 4 ਰੋ ਕਰ ਸਕਦੇ ਆ, ਜੇ ਚਾਹੀਏ ਉਹਨੂੰ 2 ਰੋ ਵੀ ਕਰ ਸਕਦੇ ਆ।
ਹਾਂਜੀ, ਉਹ 2 ਰੋ ਵੀ ਕਰ ਸਕਦੇ ਆ ਜੀ, ਸਾਰਾ ਅੱਗੋਂ ਕਟਰ ਹੀ ਚੇਂਜ ਹੋਣਾ ਜੀ।
ਕਟਰ ਹੀ ਚੇਂਜ ਹੋਣਾ, ਉਹਨੂੰ 2 ਰੋ ਵੀ ਕਰ ਸਕਦੇ ਆ, ਇਹਨੂੰ 4 ਰੋ ਵੀ ਕਰ ਸਕਦੇ ਆ।
ਬਿਲਕੁਲ
ਮੇਰੇ ਹਿਸਾਬ ਨਾਲ ਮੈਨੂੰ ਐਂ ਲੱਗਦਾ ਵੀ ਸ਼ਾਇਦ ਇਹ ਪਹਿਲਾ ਫੰਕਸ਼ਨ ਹੀ ਹੋਊਗਾ।
ਹਾਂਜੀ।
ਮੇਰੇ ਵੇਖਣ 'ਚ ਤਾਂ ਜ਼ਰੂਰ ਪਹਿਲਾ ਹੋ ਸਕਦਾ ਹਨਾ ਵੀ ਹੋਰ ਹੋਵੇ, ਪਰ ਮੇਰੇ ਵੇਖਣ 'ਚ ਇਹ ਪਹਿਲਾ ਫੰਕਸ਼ਨ ਆ। ਕਿੰਨੇ ਚਿਰ ਦੀ ਕੁਲਵੀਰ ਬੁਕਿੰਗ ਆ ਜੇ ਬੰਦਾ ਅੱਜ ਇਹ ਮਸ਼ੀਨ ਖਰੀਦਣੀ ਚਾਹੁੰਦਾ ਤਾਂ?
ਵੀਰ ਜੀ, ਅਗਰ ਬੰਦਾ ਅੱਜ ਬੁਕਿੰਗ ਕਰਦਾ ਤਾਂ ਘੱਟੋ ਘੱਟ ਸਾਨੂੰ 10 ਦਿਨਾਂ ਦਾ ਟਾਈਮ ਤਾਂ ਦੇਵੇ, 10 ਦਿਨ ਦਾ ਟਾਈਮ ਤਾਂ ਹਾਂ, 10 ਦਿਨ ਦੇ ਵਿੱਚ ਤਿਆਰ ਕਰਕੇ ਬਿਲਕੁਲ।
10 ਦਿਨ ਦਾ, 10 ਦਿਨ ਦੇ ਵਿੱਚ ਤਿਆਰ ਕਰਕੇ, ਚਲੋ 10 ਨਹੀਂ ਤਾਂ 10 ਤੋਂ 2 ਦਿਨ ਜ਼ਿਆਦਾ ਲੱਗ ਜਾਣਗੇ, ਪਰ ਨਾ ਹੁਣ ਰੁੱਤ ਆ, ਹੁਣ ਮਾੜਾ ਬਣ ਕੇ ਬੰਦੇ ਕਰੜੇ ਕਰਕੇ ਲਾ ਦੀ।
ਨਹੀਂ ਨਹੀਂ, ਸਟਾਫ ਆਪਣੇ ਕੋਲ ਪੂਰਾ ਜੀ, ਕੋਈ ਉਹ ਦਿੱਕਤ ਨਹੀਂ ਮਾਲਕ ਦੀ।
ਹਾਂ ਵੀ ਬੰਦਿਆਂ ਨੂੰ ਮਾੜਾ ਕਰੜਾ ਕਰਕੇ ਕਹਿੰਦੀ, ਕਿਉਂਕਿ ਮੂਹਰੇ ਬੰਦੇ ਦਾ ਸੀਜ਼ਨ ਜਾਂਦਾ ਹਨਾ।
ਨਹੀਂ ਨਹੀਂ ਨਹੀਂ, ਉਹਦੀ ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ।
ਤੇ ਬੈਲਟਾਂ ਬੁਲਟਾਂ ਦਾ ਵੀ ਮਾੜਾ ਮੋਟਾ ਦੱਸ ਦੇ ਬਾਈ ਵੀ ਕਿਸ ਤਰ੍ਹਾਂ ਦੀਆਂ ਕੰਪਨੀ ਦੇ ਇਹਦੇ ਵਿੱਚ ਬੈਰਿੰਗ ਆਪਾਂ ਵਰਤੇ ਆ, ਕਿਹੜੀ ਕੰਪਨੀ ਦਾ ਆਪਾਂ ਇਹਦੇ ਵਿੱਚ ਮਟੀਰੀਅਲ ਵਰਤਿਆ, ਕਿਹੋ ਜੀ ਬਾਡੀ ਥਿਕਨੈਸ ਆ, ਕੀ ਗੱਲਬਾਤ ਆ।
ਸਾਰਾ। ਹਾਂਜੀ ਹਾਂਜੀ, ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਹਾਈਡ੍ਰੋਲਿਕ ਇਹਦਾ ਆਪਣਾ ਤੇ ਇਹਦੇ ਬਲੇਡ ਤਿੱਖੇ ਕਰਨ ਲਈ ਸਾਨ ਲੱਗੀ ਹੋਈ ਆ।
ਹਾਂ ਹਾਂ, ਇੱਥੇ ਹੀ ਲਾਤਾ ਇਹਦੇ ਟੋਕਾ ਵੀ ਜਦੋਂ ਆਪਾਂ ਇਹਦੇ ਬਲੇਡ ਤਿੱਖੇ ਕਰਨੇ ਉਦੋਂ ਟੋਕਾ ਕੱਸ ਦੇਣਾ।
ਹਾਂਜੀ ਹਾਂਜੀ, ਇੱਥੇ ਹੀ ਲਾਤਾ ਜੀ ਟੋਕਾ ਇਹਦੇ। ਹਾਂ ਬਿਲਕੁਲ ਬਿਲਕੁਲ ਬਿਲਕੁਲ, ਇਹਨੂੰ ਕੱਸ ਦੇਣਾ ਤੇ ਆਪਦੇ ਆਪ ਹੀ ਦੰਦੇ ਲੱਗ ਜਾਂਦੇ ਆ ਜੀ ਟੋਕਿਆਂ ਦੇ।
ਹਾਂ, ਇਹ ਹੋ ਗਿਆ।
ਤੇ ਸਾਰਾ ਇਹ ਆਪਣਾ ਫੈਕਟਰੀ ਦੇ ਵਿੱਚ ਗੇਅਰ ਅਸੀਂ ਆਪ ਤਿਆਰ ਕਰਦੇ ਹਾਂ, ਪੂਰੇ ਤਸੱਲੀ ਵਕਤ ਗੇਅਰ ਤਿਆਰ ਕੀਤੇ ਹੋਏ ਨੇ।
ਹੂੰ
ਜ਼ਿਮੀਂਦਾਰ ਨੂੰ ਸੀਜ਼ਨ 'ਚ ਕਿਸੇ ਵੀ ਤਰ੍ਹਾਂ ਗੇਅਰ ਦੀ ਕੋਈ ਦਿੱਕਤ ਆਉਂਦੀ ਆ, ਉਹਦੇ ਲਈ ਫੈਕਟਰੀ ਵਾਲੇ ਹਾਜ਼ਰ ਨੇ ਤੁਹਾਡੇ ਕੋਲ।
ਹੂੰ ਕੁਲਵੀਰ, ਕਿੰਨਾ ਚਿਰ ਵਾਸਤੇ ਇਹਦੀ ਗਾਰੰਟੀ ਜ਼ਿੰਮੇਵਾਰੀ ਕੀ ਲੈਨੇ ਆਪਾਂ?
ਇਹਦੀ ਜ਼ਿੰਮੇਵਾਰੀ ਜੀ ਆਪਾਂ ਇੱਕ ਸੀਜ਼ਨ ਦੀ ਲੈਂਦੇ ਹਾਂ, ਕੁਛ ਨਹੀਂ ਹੁੰਦਾ ਜੀ, ਕਿੰਨਾ
ਕੀ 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 ਜ਼ਿੰਮੇਵਾਰੀ ਲੈਨੇ ਆ? ਮਤਲਬ ਕੀ ਕਰੇ ਤਾਂ ਇਹ ਜ਼ਿਮੀਂਦਾਰ ਦਾ ਤੇ ਕੀ ਕਰੇ ਤਾਂ ਇਹ ਤੁਹਾਡਾ?
ਕੁਛ ਵੀ ਕਿਸੇ ਵੀ ਤਰ੍ਹਾਂ ਦੀ ਚੀਜ਼ ਕੋਈ ਕੁਤਰੇ 'ਚ ਬਰੀਕ ਮੋਟਾ ਕਰਦੀ ਹੈ ਕੁਤਰਾ, ਉਹਦੇ ਵਿੱਚ ਆ ਬੈਠੇ ਆ, ਕੋਈ ਚੋਕ ਹੁੰਦੀ ਹੈ ਜਾਂ ਕੋਈ ਬੈਰਿੰਗ ਤੋੜਦੀ ਹੈ, ਕੋਈ ਸ਼ਾਫਟ ਤੋੜਦੀ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਆ, ਉਹਦੇ ਲਈ ਫੈਕਟਰੀ ਵਾਲੇ ਹਾਜ਼ਰ ਨੇ ਤੁਹਾਡੇ।
ਕੁਤਰੇ ਚ ਖਰਾਬੀ ਕਰਦੀ ਹੋਵੇ। ਹੂੰ ਬਈ ਤੁਸੀਂ ਮਗਰਲੇ ਪਾਸੇ ਖੜੇ ਮਿਲੋਗੇ।
ਹਾਂਜੀ ਹਾਂਜੀ, ਖੜੇ ਹੋ, ਖੜੇ ਆ ਜੀ, ਖੜੇ।
ਠੀਕ ਆ ਬਾਈ, ਠੀਕ ਆ। ਕੁਲਵੀਰ, ਇੱਕ ਤਾਂ ਯਾਰ ਇੱਕ ਤਾਂ ਮੈਨੂੰ ਇਸ ਗੱਲ ਦਾ ਧੰਨਵਾਦ ਆ ਵੀ 5 ਕਿੱਲਿਆਂ ਦੇ ਵਿੱਚੋਂ ਅੱਧਾ ਕਿੱਲਾ ਤਾਂ ਕਈ ਵਾਰੀ ਉਹ ਦੂਜੇ ਪਾਸੇ ਆਸੇ ਵੱਢਦਿਆਂ ਤੋਂ ਹੀ ਵੱਢਣਾ ਪੈਂਦਾ ਸੀਗਾ।
ਹਾਂਜੀ ਹਾਂਜੀ,
ਇਹਦਾ ਆਪਾਂ ਕੁਛ ਨਹੀਂ ਵੱਢਣਾ, ਸਿੱਧਾ ਟਰੈਕਟਰ ਧਾਰ ਦੇਣਾ।
ਸਿੱਧਾ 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 4 ਰੋ ਵਾਲੀ ਦੇ ਵਿੱਚ ਆਪਾਂ ਨੇ ਸਿੱਧਾ ਟਰੈਕਟਰ ਧਰ ਦੇਣਾ ਕੰਬਾਈਨ ਵਾਲੇ ਕਟਰ ਵਾਂਗੂ। ਤੇ ਜਿਹੜੀ ਦੋ ਖੁੱਡਾਂ ਵਾਲੀ ਆ, ਉਹਦੇ ਵਿੱਚ ਵੀ ਆਪਾਂ ਨੂੰ ਜਿੱਥੇ ਤੱਕ ਅਸੀਂ ਕੀਤਾ ਵੀ ਇੱਕ ਖੁੱਡ ਹੀ ਵੱਢਣਾ ਪੈਣਾ।
ਹਾਂ,
ਜਿਵੇਂ ਸਿੰਗਲ ਰੋ ਵਾਲੀ ਦੇ ਵਿੱਚ ਚਾਰ ਖੁੱਡ ਵੱਢਣੇ ਪੈਂਦੇ ਆਪਾਂ ਨੂੰ, ਜਿਹੜੀ ਆਪਾਂ ਸਾਈਡ ਤੇ ਚੱਲਦੀ ਹੈ ਟਰੈਕਟਰ ਤੇ।
ਇੱਕ ਵੜਨ ਵੇਲੇ। ਹਾਂ, ਤੇ ਇੱਕ ਉਹ ਵੀ ਟਾਇਰ ਵਾਲਾ ਹੀ ਵੱਢਣਾ ਪੈਣਾ ਇਹਦੇ ਚ, ਡਬਲ ਵਾਲੇ ਚ, ਤੇ ਇਹਦੇ ਉੱਤੇ ਪਈ ਜਾਣਾ ਮਾਲ, ਉੱਤੇ ਪਈ ਜਾਣਾ ਮਾਲ।
ਇਹਦੇ ਵਿੱਚ ਆਪਾਂ ਨੂੰ ਇੱਕ ਖੁੱਡ ਵੱਢਣਾ ਪੈਣਾ। ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉੱਤੇ ਪਈ ਜਾਣਾ ਜੀ ਨਾਲ।
ਤੇ ਇਹ ਆ ਜਿਹੜੀ ਆ ਫਿਟਿੰਗ ਆ, ਆ ਪੂਰੀ ਫਿਟਿੰਗ ਆ ਇਹ, ਮਤਲਬ ਜੇ ਹੁਣ ਅੱਜ ਮੈਂ ਤੁਹਾਨੂੰ ਸਾਈ ਦਿੰਨਾ ਤੇ ਨਾਲ ਹੀ ਮੈਂ ਟਰੈਕਟਰ ਫੜਾ ਕੇ ਜਾਵਾਂ?
ਹਾਂਜੀ ਹਾਂਜੀ, ਠੀਕ ਹੈ ਜੀ। ਬਸ ਸਾਨੂੰ 2 ਦਿਨ ਟਰੈਕਟਰ ਪਹਿਲਾਂ ਚਾਹੀਦਾ ਜੀ।
ਅੱਛਾ,
ਹਾਂਜੀ ਹਾਂਜੀ, ਮੰਨ ਕੇ ਚੱਲੋ ਅਸੀਂ 10 ਦਿਨਾਂ ਦੀ ਬੁਕਿੰਗ ਦਿੰਦੇ ਹਾਂ ਤਾਂ 7ਵੇਂ ਦਿਨ ਸਾਡੇ ਕੋਲ ਟਰੈਕਟਰ ਖੜਾ ਦਿਓ। Steering fitting, back steering fitting ਤੇ ਸਾਰੀ ਟੋਕਰੀ ਵਗੈਰਾ ਤੁਹਾਨੂੰ ਅਸੀਂ ਆਪ ਸੀਟ ਵਗੈਰਾ ਸਾਰੀ ਘੁੰਮਦੀ ਕਰਕੇ ਦੇਵਾਂਗੇ।
ਸੀਟ ਘੁੰਮਦੀ, ਸਟੀਅਰਿੰਗ ਉਧਰਲੇ ਪਾਸੇ ਕਰਕੇ ਦੇਣਾ, ਗੇਅਰ ਦੀ ਕਲੱਚ ਬ੍ਰੇਕ ਦੀ ਸੈਟਿੰਗ ਕਰਕੇ ਦੇਣੀ, ਹਾਂ ਕਰਕੇ ਦੇਣੀ, ਜੋ ਪੀਟਕੋ ਪੈਂਦੀ ਕਰਕੇ ਦੇਣੀ, ਜੋ ਕੁਝ ਵੀ ਕਰਕੇ ਦੇਣਾ ਉਹਦਾ, ਉਹ ਟੋਟਲ ਲੈਫਟ ਦੇ ਵਿੱਚ ਪੈਂਦੀ ਨਿਕਲਦੀ ਕਰਕੇ ਆਪਾਂ ਜ਼ਿਮੀਂਦਾਰ ਨੂੰ ਦੇ ਦੇਣੀ ਆ।
ਹਾਂਜੀ ਹਾਂਜੀ, ਸਾਰੇ ਪੈਡਲ ਲਾ ਕੇ। ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਸਾਰੀ ਤੁਹਾਨੂੰ।
ਤਾਂ ਉਹਦੇ ਲਈ ਆਪਾਂ ਨੂੰ 2 ਦਿਨ ਪਹਿਲਾਂ ਮੰਨ ਕੇ ਚਲੋ ਵੀ ਅੱਜ ਦੀ ਤਰੀਕ ਦੇ ਵਿੱਚ ਬੁਕਿੰਗ ਹੋ ਜਾਂਦੀ ਹੈ ਤੇ 8 ਕੁ ਦਿਨਾਂ ਨੂੰ ਮੈਂ ਤੁਹਾਡੇ ਕੋਲ ਟਰੈਕਟਰ ਛੱਡਿਆ ਵਾਂ, ਤੇ ਉਸ ਤੋਂ ਬਾਅਦ 2-4 ਦਿਨਾਂ ਬਾਅਦ ਮੈਂ ਟਰੈਕਟਰ ਲੈ ਆਵਾਂ।
ਹਾਂਜੀ ਹਾਂਜੀ, 2 ਦਿਨ ਪਹਿਲਾਂ ਬਸ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਤੁਹਾਨੂੰ ਮਸ਼ੀਨ ਮਿਲਦੀ।
ਐਵੇਂ ਹੀ ਆ ਨਾ ਗੱਲਬਾਤ?
ਹਾਂਜੀ ਹਾਂਜੀ,
ਗੱਲ ਇਉਂ ਆ ਵੀ ਕਸਟਮਰ ਰਿਵਿਊ ਜਿਹੜਾ ਉਹ ਬਹੁਤ ਜ਼ਰੂਰੀ ਆ। ਆ 969 ਤੇ ਅਸਲ ਦੇ ਵਿੱਚ ਆ ਵੀਰੇ ਹੋਣਾ ਨੇ ਟਰੈਕਟਰ ਤੇ ਇਹ ਮਸ਼ੀਨ ਲਾਈ ਹੈ। 969 ਟਰੈਕਟਰ ਮੈਂ ਵੈਸੇ ਇਸ ਮਸ਼ੀਨ ਦੇ ਮੁਤਾਬਕ ਛੋਟਾ ਹੈ, ਪਰ ਬਾਈ ਹੋਣਾ ਨੇ ਲਾਈ ਹੈ। ਕਿਵੇਂ ਆ, ਆਪਾਂ ਗੱਲਬਾਤ ਕਰਦੇ ਆ। ਵੀਰੇ, ਮਤਲਬ ਟਰੈਕਟਰ ਓਵਰ ਹੈ, ਇਹਦੇ ਤੇ ਲੋਡ ਅੰਡਰ ਲੋਡ ਚੱਲਦਾ, ਕਿਵੇਂ ਆ?
ਇਹ ਪਹਿਲਾ ਟਰੈਕਟਰ ਹੈ ਬਈ ਜਿਹਦੇ ਕੋਲ ਤਿੰਨ ਗੇਅਰ ਨੇ ਇਹਨੂੰ ਚਲਾਉਣ ਵਾਸਤੇ।
ਹੂੰ
ਮਹਿੰਦਰਾ ਦਾ ਜਿਹੜਾ ਆਉਂਦਾ ਕੋਈ ਟਰੈਕਟਰ 755, ਉਹਦੇ ਲਈ ਇੱਕ ਗੇਅਰ ਹੈ।
ਹੂੰ ਹੂੰ
ਇਹ ਇਕੱਲਾ ਟਰੈਕਟਰ ਹੈ ਜਿਹੜਾ ਪਹਿਲਾ, ਦੂਜਾ, ਤੀਜੇ ਮੀਡੀਅਮ ਚੱਲਦਾ।
ਪਹਿਲਾ, ਦੂਜਾ ਤੇ ਤੀਜਾ ਮਿੰਟ।
ਤੀਜੇ ਲੋਚ ਚੌਥੇ ਲੋਚ ਵੀ ਮਸ਼ੀਨ ਨੂੰ ਚਲਾਈ ਜਾਂਦਾ ਸਾਡੇ।
ਲੋ ਲੋ ਲੋ। ਹਾਂ, ਤਿੰਨ ਤਾਂ ਗੇਅਰ ਹੈਗੇ ਹੀ ਆ ਜਮਾ, ਦੋ ਪੂਰੇ ਟਾਇਟ ਚ ਦੋ ਤਾਂ ਹੈਗੇ ਹੀ ਹੈਗੇ ਆ, ਪਹਿਲਾ ਤੇ ਦੂਜਾ ਤਾਂ
ਤਿੰਨ ਤਾਂ ਹੈਗੇ ਹੀ ਆ। ਹਾਂ, ਇਹਦੀ 0.88 ਦੀ ਸਪੀਡ ਸ਼ੁਰੂ ਹੁੰਦੀ ਆ ਪਹਿਲੇ ਲੋਚ।
ਠੀਕ ਆ।
ਜਿਹੜਾ ਮਰਜ਼ੀ ਕੋਈ ਟਰੈਕਟਰ ਆਉਂਦਾ, 0.188 ਤੋਂ ਸ਼ੁਰੂ ਹੁੰਦਾ, 1.88 ਤੋਂ।
ਹੂੰ
ਇਹ 0.88 ਤੋਂ ਹੁੰਦਾ ਸਵਰਾਜ ਦਾ ਟਰੈਕਟਰ ਸ਼ੁਰੂ। ਪਹਿਲਾ ਟਰੈਕਟਰ ਆਇਆ ਇਹ ਸ਼ਟਲ ਗੇਅਰ 'ਚ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹ ਮਸ਼ੀਨ ਨੂੰ ਵਧੀਆ ਖਿੱਚ ਰਿਹਾ ਹੈਂ, ਤੇ ਵਧੀਆ ਕਰ ਰਹੀ ਹੈ ਕੁਤਰਾ ਹੈਂ।
ਹਾਂ, ਧੜੀਆਂ ਭਰਦਾ, ਪੂਰਾ ਘੈਂਟ ਆ ਕੰਮ। ਹਾਂ
ਠੀਕ ਆ। ਮੈਨੂੰ ਪਤਾ ਲੱਗਿਆ ਕੱਲ ਕੰਪਨੀ ਵਾਲੇ ਵੀ ਆ ਕੇ ਚੈੱਕ ਕਰਕੇ ਗਏ, ਉਹ ਵੀ ਖੁਸ਼ ਆ, ਕਹਿੰਦੇ ਭਾਈ ਪੂਰਾ ਸਹੀ ਚੱਲ ਰਹੀ ਹੈ ਮਸ਼ੀਨ।
ਹਾਂ, ਸਵਰਾਜ ਵਾਲੇ ਆ ਕੇ ਚੈੱਕ ਕਰਕੇ ਗਏ ਨੇ, ਪੂਰੇ ਵਧੀਆ ਪਈਆਂ ਨੇ ਵੀਡੀਓ ਆਪਣੇ ਕੋਲ, ਐਨ ਕਹਿੰਦੇ ਓਕੇ ਕੰਮ।
ਠੀਕ, ਮਤਲਬ ਕਹਿਣ ਤੋਂ ਭਾਵ ਵੀ ਤੁਸੀਂ ਖੁਸ਼ ਆ ਪੈਸੇ ਲਾ ਕੇ ਇੰਨੇ
ਹਾਂ, ਬਾਕੀ ਇਹਨਾਂ ਦੀ ਸਰਵਿਸ ਵਧੀਆ ਬਈ। ਹੁਣ ਮੰਨ ਲਾ ਆਪਣੇ ਲਵੇ ਫਿਰਦੇ ਨੇ, ਕੋਈ ਦਿੱਕਤ ਆਉਂਦੀ ਹੈ, ਹੁਣ ਆਪਾਂ ਚਲਾ ਕੇ ਦੇਖ ਰਹੇ ਹਾਂ ਇੱਥੇ ਵੀ ਆਪਣੇ ਲਵੇ ਫਿਰਦੇ ਨੇ ਦੋ ਤਿੰਨ ਬੰਦੇ, ਜਿਹੜੀ ਵੀ ਕੋਈ ਦਿੱਕਤ ਆਉਂਦੀ ਹੈ ਨਾਲ ਦੀ ਨਾਲ ਹੱਲ ਕਰਕੇ ਦਿੰਦੇ ਨੇ।
ਮੈਨੂੰ। ਹੂੰ
ਮੇਨ ਤਾਂ ਸਰਵਿਸ ਤੇ ਹੈ ਮਸ਼ੀਨ, ਤੇ ਜਿੰਨੇ ਵੀ ਆਏ ਨੇ ਹੈ ਤਾਂ ਜੁਗਾੜ ਟਾਈਪ ਸਿਸਟਮ ਇਹ।
ਠੀਕ ਹੈ। ਹੂੰ ਹੂੰ
ਜੇ ਕੰਪਨੀ ਦੀ ਸਰਵਿਸ ਹੋਊਗੀ ਫੇਰ ਹੀ ਚੱਲੂ ਇਹ। ਜੇ ਕੰਪਨੀ ਵਾਲੇ ਕੇਰਾਂ ਵੇਚ ਕੇ ਰੁਪਈਏ ਲੈ ਕੇ ਜੇ ਨਾ ਦੇਣ ਸਮਾਨ, ਫੇਰ ਤਾਂ ਇਹ ਸਾਲੀ 10 ਕਿੱਲਿਆਂ ਬਾਅਦ ਬੰਦ ਹੋਊ।
ਹੂੰ ਹੂੰ
ਸਪੇਅਰ ਪਾਰਟ ਇਹਨਾਂ ਦਾ ਆਉਣਾ ਚਾਹੀਦਾ, ਬੰਦਾ ਇਹਨਾਂ ਦਾ ਆਉਣਾ ਚਾਹੀਦਾ, ਫੇਰ ਇਹ ਚੱਲੂ, ਟੌਪ ਧੜੀਆਂ ਭਰੂ।
ਹੂੰ ਹਾਂ, ਫਿਲਹਾਲ ਮਨ ਖੁਸ਼ ਹੈ, ਫਿਲਹਾਲ ਮਨ ਖੁਸ਼ ਹੈ।
ਬਾਕੀ ਟਰੈਕਟਰ ਵਾਲੋਂ ਕੋਈ ਦਿੱਕਤ ਨਹੀਂ। ਹਾਂ, ਹਜੇ ਤੱਕ ਫੁੱਲ ਠੀਕ।
ਮਤਲਬ ਮੇਰੇ ਮਨ 'ਚ ਧੁੜਕੂ ਸੀਗਾ ਕਿਤੇ ਨਾ ਕਿਤੇ ਕਿ 90 ਹਾਰਸ ਪਾਵਰ, ਕਿਉਂਕਿ ਇਹ 70 ਆ ਮੇਰੇ ਹਿਸਾਬ ਨਾਲ,
ਨਾ, ਧੁੜਕੂ ਵਾਲੀ ਕੋਈ ਚੱਕਰ ਨਹੀਂ ਹੈਗਾ। ਹਾਂ, ਇਹ 70 ਹੈ।
ਤੇ ਆਮ ਏਡੀ ਮਸ਼ੀਨ 4 ਰੋਆਂ ਵਾਲੀ 90 ਹਾਰਸ ਪਾਵਰ ਤੇ ਜਾਂਦੀ ਹੈ।
ਹਾਂ,
ਹੈਂ, ਪਰ ਇਹ ਚੱਕਰ ਚੁੱਕਰ ਮਾਰਦਾ ਨਹੀਂ।
ਪ੍ਰੀਤ ਵਾਲੇ ਤਾਂ ਦਿੰਦੇ ਨਹੀਂ, ਉਹ ਕਹਿੰਦੇ ਵੀ ਥੋੜੇ ਪੈਸੇ ਬਚਦੇ ਨੇ, ਮਗਰ ਇਹਦੇ ਫਿਰੀ ਜਾਂਦੇ, ਭੰਨ ਦਿੰਦੇ ਆ ਟਰੈਕਟਰ ਨੂੰ।
ਹੂੰ ਹਾਂ
ਸੋਨਾਲੀਕਾ ਰਹਿ ਗਿਆ ਮਗਰ 90 ਚ, ਹੋਰ ਕੋਈ ਆਉਂਦਾ ਨਹੀਂ।
ਹਾਂ
ਇਹੀ ਹੈ ਇਕੱਲਾ ਸਵਰਾਜ ਜਿਹੜੇ ਮਗਰ ਵੀ ਆਉਂਦੇ ਨੇ ਮੰਨ ਲੈ।
ਹਾਂ,
ਬਾਕੀ ਖਿੱਚਦਾ ਵੀ ਇਹਦੇ ਲਈ ਗੇਅਰ ਸਪੀਡ ਬਹੁਤ ਸਲੋ ਹੈ ਇਹਦੀ।
ਬਸ ਠੀਕ ਆ। ਕੁੱਲ ਮਿਲਾ ਕੇ ਵੀ ਸੱਜਣੋ ਕਸਟਮਰ ਰਿਵਿਊ ਜ਼ਰੂਰੀ ਸੀਗਾ, ਸਾਡਾ ਦੋਨੇ ਰਿਵਿਊ ਹੋ ਗਏ, ਟਰੈਕਟਰ ਦਾ ਵੀ ਹੋ ਗਿਆ ਤੇ ਨਾਲ ਸਾਡਾ ਮਸ਼ੀਨ ਦਾ ਹੋ ਗਿਆ। ਮਤਲਬ ਆਹ ਕੰਪਨੀ ਵੀ ਖੜਦੀ, ਉਹ ਕੰਪਨੀ ਵੀ ਖੜਦੀ ਹੈ, ਦੋਨਾਂ ਤੇ ਕੋਈ ਇਤਰਾਜ਼ ਨਹੀਂ।
ਹਾਂ ਹਾਂ, ਇਹਨਾਂ ਦੀ ਸਰਵਿਸ ਵਧੀਆ, ਆਉਂਦੇ ਨੇ ਭੱਜੇ ਆਉਂਦੇ ਨੇ।
ਹਾਂ
ਮੰਨ ਲੈ ਹੁਣ ਵੀ ਆਪਣੇ ਲਵੇ ਨੇ, ਰਾਤ ਨੂੰ ਫੋਨ ਕਰ ਲੈ ਜਦੋਂ ਮਰਜ਼ੀ ਖੜਨਗੇ।
ਹੂੰ। ਇੱਕ ਮੁੰਡਾ ਹੋਰ ਆਇਆ ਸੀਗਾ ਇੱਥੇ ਜਿਹੜਾ ਲੈਂਦਾ ਸੀ, ਇੱਥੇ ਹੈਗਾ ਉਹ? ਉਹ ਚਲੇ ਗਿਆ।
ਉਹ ਲੰਘ ਗਏ ਮੈਨੂੰ ਲੱਗਦਾ ਬੰਦੇ।
ਇੱਕ ਹੋਰ ਮੁੰਡਾ ਆਇਆ ਸੀ ਦੇਖਣਾ ਨਾ, ਉਹ ਵੀ ਕਰਕੇ ਗਿਆ ਬੁੱਕ।
ਹਾਂ, ਕਈ ਹੁਣ ਆਪਣੇ ਲਵੇ ਇੱਥੇ ਖੜੀ ਹੋਈ ਹੈ ਘਰੇ, 4-5 ਬੰਦੇ ਆ ਕੇ ਇੱਥੇ ਚੈੱਕ ਕਰਦੇ ਨੇ ਹੁਣ ਆਪਣੇ ਬਾਣ 'ਚ।
ਹੂੰ।
ਮੱਕੀ ਤਾਂ ਹਜੇ ਹੈ ਨਹੀਂ ਕਿਤੇ।
ਮਾੜਾ ਪਿੰਡ ਬੋਲ ਦਿਓ, ਤੁਹਾਡਾ ਪਿੰਡ ਕਿਹੜਾ?
ਲੱਡੀ, ਲੱਡੀ ਪਿੰਡ ਸੰਗਰੂਰ ਕੋਲ ਹੈ।
ਲੱਡੀ ਪਿੰਡ। ਤੁਹਾਡਾ ਨਾਂ ਕੀ ਆ?
ਮੇਰਾ ਨਾਮ ਲਵਪ੍ਰੀਤ ਸਿੰਘ।
ਹਾਂ, ਲਵਪ੍ਰੀਤ ਕੋਲੇ ਵੀ ਆ ਕੇ ਲੱਡੀ ਪਿੰਡ ਦੇ ਵਿੱਚ ਸੰਗਰੂਰ ਏਰੀਆ ਵਾਲੇ ਚੈੱਕ ਕਰ ਸਕਦੇ ਆ ਤੁਸੀਂ, ਹਨਾ।
ਹਾਂ, ਦੇਖਣੀ ਇੱਥੇ ਹੀ ਖੜੀ ਹੈ ਆਪਣੇ ਲਵੇ।
ਤੇ ਇਹ ਵੀ ਸੱਜਣੋ 4 ਰੋਆਂ ਵਾਲੀ ਤੇ 2 ਰੋਆਂ ਵਾਲੀ, ਜੇ ਕਿਸੇ ਵੀ ਸੱਜਣ ਨੇ ਮਸ਼ੀਨ ਬਣਾਉਣੀ ਆ, ਤੁਸੀਂ ਮਨੂਰ ਵਾਲਿਆਂ ਨੂੰ ਯਾਦ ਕਰ ਸਕਦੇ ਆ। ਨਵੀਂ ਉਮਰ ਦਾ ਮੁੰਡਾ, ਬਹੁਤ ਤਕਨੀਕੀ ਬੰਦਾ। ਜੇ ਤੁਸੀਂ ਇਹਦੇ ਬਾਰੇ ਨਾ ਥੋੜਾ ਜਿਹਾ ਇਹਦੀ ਬੈਕਗ੍ਰਾਉਂਡ 'ਚ ਜਾਓ ਨਾ, ਤਾਂ ਇਹਨਾਂ ਨੇ ਸੁਪਰ ਸੀਡਰਾਂ ਦੇ ਵਿੱਚ ਵੀ ਬਹੁਤ ਕ੍ਰਾਂਤੀਕਾਰੀ ਸੁਧਾਰ ਕੀਤਾ ਸੀ। ਸੁਪਰ ਸੀਡਰਾਂ ਦੇ ਵੀ ਇੱਕ ਡੰਡਾ ਅਲੱਗ ਤੋਂ ਲਾਉਣ ਨਾਲ ਇਹਨਾਂ ਨੇ ਬਹੁਤ ਕਮਾਲ ਦਾ, ਮਤਲਬ ਉਹਨਾਂ ਦੇ ਵਿੱਚ ਬੀਜ ਜਿਹੜਾ ਨਾ ਉੱਗਣ ਵਾਲੀ ਸਮੱਸਿਆ ਸੀ ਉਹ ਬਿਲਕੁਲ ਖਤਮ ਕਰਤੀ ਸੀ, ਮਗਰਲੇ ਪਾਸੇ ਇੱਕ ਅਲੱਗ ਤੋਂ ਡੰਡਾ ਲਾ ਕੇ। ਐਵੇਂ ਨਾ ਗੱਲਬਾਤ।
ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਇਹ ਬੰਦੇ ਉਹ ਬੰਦੇ ਸੀਗੇ ਵੀ ਜਿਨ੍ਹਾਂ ਨੇ ਸੁਪਰ ਸੀਡਰਾਂ ਦੇ ਵਿੱਚ ਇੱਕ ਵਾਰ ਉਹਨੂੰ ਸੰਦ ਨੂੰ ਲੋਕ ਫੇਲ ਕਹਿਣ ਲੱਗੇ ਸੀ ਤੇ ਦੁਬਾਰਾ ਕਾਮਯਾਬ ਕਰਤਾ ਸੀਗਾ ਸੰਦ ਇਹ। ਤਾਂ ਇਹ ਉਹ ਸੱਜਣ ਆ, ਜੇ ਕੋਈ ਸੱਜਣ ਬਣਾਉਣਾ ਚਾਹੁੰਦਾ, ਸਾਈ ਦੇਣਾ ਚਾਹੁੰਦਾ, ਤਾਂ ਭਰਾਵਾਂ ਦੇ ਨਾਲ ਸੰਪਰਕ ਕਰ ਸਕਦਾ।